ਪੰਜਾਬ ਦੇ ਇੱਕ ਸਰਕਾਰੀ ਕਾਲਜ ਵਿੱਚ ਵੱਡੀ ਘਟਨਾ ਦਿਖਣ ਨੂੰ ਮਿਲੀ ਹੈ ਜਿਸ ਨੇ ਕਿ ਕਈ ਸਵਾਲ ਵੀ ਖੜੇ ਕਰ ਦਿੱਤੇ ਨੇ ਤਾਂ ਦੱਸਦੀ ਹੈ ਕਿ ਨਾਭਾ ਦੇ ਸਰਕਾਰੀ ਰਿਪਦਮਨ ਕਾਲਜ ਵਿੱਚ ਪੜ੍ਹਦੀ ਬੀਏ ਫਸਟイヤー ਕਲਾਸ ਦੀ ਲੜਕੀ ਦਾ ਤਿੰਨ ਲੜਕਿਆਂ ਵੱਲੋਂ ਕਾਲਜ ਦੇ ਅੰਦਰ ਹੀ ਸਮੂਹਿਕ ਬਲੱਤ ਕਰਨ ਦੇ ਦੋਸ਼ ਲੱਗੇ ਨੇ ਇਹ ਘਟਨਾ 27 ਮਾਰਚ ਦੀ ਦੱਸੀ ਜਾ ਰਹੀ ਹੈ ਅਤੇ ਪੀੜਤ ਵੱਲੋਂ 8 ਅਪ੍ਰੈਲ ਨੂੰ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਗਈ ਹੈ ਜਿੱਦੇ ਚੱਲਦਿਆਂ ਪੁਲਿਸ ਨੇ ਲੜਕੀ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰਕੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਤੀਜੇ ਲੜਕੇ ਦੀ ਪਾਲ ਕੀਤੀ ਜਾ ਰਹੀ ਹੈ। ਤਾਂ ਉੱਥੇ ਹੀ ਇਸ ਮਾਮਲੇ ਸੰਬੰਧੀ ਜਦੋਂ ਪ੍ਰਿੰਸੀਪਲ ਨਾਲ ਗੱਲਬਾਤ ਕੀਤੀ ਗਈ ਤਾਂ ਪ੍ਰਿੰਸੀਪਲ ਇਸ ਮਾਮਲੇ ਤੋਂ ਕਿਤੇ ਨਾ ਕਿਤੇ ਪੱਲਾ ਝਾੜਦੇ ਨਜ਼ਰ ਆਏ। ਜਿਨ੍ਹਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਸ ਘਟਨਾ ਬਾਰੇ ਕੁਝ ਪਤਾ ਹੀ ਨਹੀਂ। ਇਸ ਦੇ ਚੱਲਦਿਆਂ ਕਾਲਜ ਦੇ ਪ੍ਰਬੰਧਾ ਦੇ ਢਾਂਚੇ ਦੀ ਜਿਹੜੀ ਪੋਲ ਖੋਲਦੀ ਹੋਏ ਬਿਆਨ ਵੀ ਇਹ ਨਜ਼ਰ ਆ ਰਹੇ ਨੇ ਪ੍ਰਿੰਸੀਪਲ ਨੇ ਕੀ ਕੁਝ ਕੀਤਾ ਪਹਿਲਾਂ ਉਹ ਵੀ ਸੁਣ ਲੋ ਇਹ ਮੈਨੂੰ ਹੁਣੇ ਪਤਾ ਲੱਗਿਆ ਕਿ ਇੱਕ ਐਫਆਈਆਰ ਲੌਂਜ ਹੋਈ ਹੈ ਸ਼ਾਇਦ ਜਿਹੜੀ ਲੜਕੀ ਨੇ ਐਫਆਈਆਰ ਲੌਂਜ ਕਰਾਈ ਹੈ ਉਹ ਸਾਡੀ ਸਟੂਡੈਂਟ ਹੈ ਪਰ ਹਲੇ ਤੱਕ ਇਸ ਤੋਂ ਜ਼ਿਆਦਾ ਇਨਫਰਮੇਸ਼ਨ ਮੇਰੇ ਕੋਲ ਨਹੀਂ ਹੈ ਨਾ ਤਾਂ ਸਾਡੇ ਕਾਲਜ ਤੇ ਅਸੀਂ ਸਾਡੇ ਕਾਲਜ ਵਿੱਚ ਇੱਕ ਔਮਨ ਸੇਫਟੀ ਸੈੱਲ ਹੈ ਇੱਕ ਗਰੀਵੈਂਸ ਸੈੱਲ ਹੈ ਨਾ ਤਾਂ ਉਹਨਾਂ ਕੋਲ ਕਿਸੇ ਨੇ ਆ ਕੇ ਕਿਸੇ ਬੱਚੀ ਨੇ ਆ ਕੇ ਕੋਈ ਆਪਣੀ ਗ੍ਰੀਵੈਂਸ ਦਰਜ ਕਰਾਈ ਨਾ ਅਸੀਂ ਸਾਰਾ ਟਾਈਮ ਸ਼ਾਮ ਤੱਕ ਇੱਥੇ ਟੀਚਰਜ਼ ਰਹਿੰਦੇ ਆ ਸਾਡੀ ਇਨਸਪੈਕਸ਼ਨ ਦੇ ਸਿਲਸਿਲੇ ਵਿੱਚ ਸਾਰਾ ਸਟਾਫ ਇੱਥੇ ਮੌਜੂਦ ਹੁੰਦਾ ਕਿਸੇ ਨੇ ਵੀ ਕੋਈ ਇਹੋ ਜਿਹਾ ਇਨਸੀਡੈਂਟ ਹੁੰਦਾ ਨਾ ਦੇਖਿਆ ਨਾ ਸੁਣਿਆ ਕੋਈ ਸਾਡੇ ਉਹਦੇ ਵਿੱਚ ਨਹੀਂ ਆਇਆ ਸਾਡੀ ਨੋਲੇਜ ਵਿੱਚ ਇਹੋ ਜਿਹਾ ਕੁਝ ਵੀ ਨਹੀਂ ਆਇਆ ਪੁਲਿਸ ਨੇ ਸਾਨੂੰ ਸਿਰਫ ਇੰਨਾ ਪਤਾ ਚੱਲਿਆ ਕਿ ਐਫ ਆਈ ਆਰ ਦਰਜ ਹੋਈ ਹੈ ਉਹ ਇਨਸੀਡੈਂਟ ਹੋਇਆ ਇਹ ਕੰਮ ਪੁਲਿਸ ਦਾ ਤਫਤੀਸ਼ ਕਰਨਾ ਹੋਇਆ ਤੇ ਕਿੱਥੇ ਹੋਇਆ ਇਹ ਉਹ ਤਫਤੀਸ਼ ਕਰਨਾ ਨਹੀਂ ਹਲੇ ਤੱਕ ਮੇਰੇ ਕੋਲ ਕੋਈ ਇਹ ਇਨਫੋਰਮੇਸ਼ਨ ਨਹੀਂ ਪਹੁੰਚੀ ਕਿ ਕੌਣ ਬੱਚੀ ਹੈ ਕੀ ਨਾਮ ਹੈ ਕਿੱਥੋਂ ਦੀ ਹੈ ਕੌਣ ਇਨਵੋਲਡ ਹੈ ਤੇ ਪੁਲਿਸ ਤਫਤੀਸ਼ ਕਰੂਗੀ ਤੇ ਫਿਰ ਅੱਗੇ ਪਤਾ ਲੱਗੂ ਤੁਸੀਂ ਐਸਐਚਓ ਸਾਹਿਬ ਨਾਲ ਗੱਲ ਕੀਤੀ ਹੈ ਉਹਨਾਂ ਨੇ ਕੀ ਕਿਹਾ ਉਹਨਾਂ ਨੇ ਬਸ ਇੰਨਾ ਕਿਹਾ ਕਿ ਮੈਂ ਐਫਆਈਆਰ ਦਰਜ ਹੋਈ ਹੈ ਹਾਂਜੀ ਤੁਹਾਡੇ ਕਾਲਜ ਦੀ ਬੱਚੀ ਹੈ ਤਾਂ ਤੁਸੀਂ ਸੁਣਿਆ ਹੈ ਕਿ ਪ੍ਰਿੰਸੀਪਲ ਕੀ ਕੁਝ ਕਹਿ ਰਹੇ ਨੇ ਅਤੇ ਪਰ ਇਸ ਦੇ ਚੱਲਦਿਆਂ ਹੁਣ ਕਾਲਜ ਦੇ ਪ੍ਰਬੰਧਕੀ ਢਾਂਚੇ ਤੇ ਕਈ ਸਵਾਲ ਵੀ ਖੜੇ ਹੋ ਰਹੇ ਨੇ ਤਾਂ ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਇਹ ਮਾਮਲਾ ਜਿਹੜਾ ਪ੍ਰਿੰਸੀਪਲ ਦੇ ਦਫ਼ਤਰ ਦੇ ਉੱਪਰ ਬਣੇ ਹੋਏ ਕਮਰੇ ਵਿੱਚ ਦੇਖਣ ਨੂੰ ਮਿਲਿਆ ਤੇ ਇਸ ਵੱਡੀ ਘਟਨਾ ਨੂੰ ਉੱਥੇ ਇੰਝਾਮ ਦਿੱਤਾ ਗਿਆ ਤਾਂ ਇਸ ਦੇ ਨਾਲ ਸਵਾਲ ਇਹ ਵੀ ਖੜੇ ਹੁੰਦੇ ਹੈ ਕਿ ਜੇਕਰ ਤਿੰਨ ਲੜਕਿਆਂ ਵੱਲੋਂ ਇਸ ਲੜਕੀ ਨਾਲ ਅਜਿਹੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਲੜਕੀ ਵੱਲੋਂ ਰੌਲਾ ਰੱਪਾ ਕਿਉਂ ਨਹੀਂ ਪਾਇਆ ਗਿਆ ਜਿਸ ਦੇ ਚੱਲਦਾ ਇਹ ਮਾਮਲਾ ਕੁਝ ਸ਼ੱਕੀ ਹਾਲਾਤਾਂ ਵਿੱਚ ਵੀ ਦਿਖਾਈ ਦੇ ਰਿਹਾ ਹੈ ਪੁਲਿਸ ਪ੍ਰਸ਼ਾਸਨ ਵੱਲੋਂ ਮੌਕੇ ਤੇ ਹੀ ਕਾਰਵਾਈ ਕਰਦੇ ਆਂ ਲੜਕੀ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰਕੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਉੱਥੇ ਹੀ ਪੁਲਿਸ ਦਾ ਕਹਿਣਾ ਹੈ ਕਿ ਲੜਕੀ ਦਾ ਮੈਡੀਕਲ ਕਰਵਾ ਕੇ ਜੋ ਵੀ ਰਿਪੋਰਟ ਸਾਹਮਣੇ ਆਏਗੀ ਉਸ ਦੇ ਤਹਿਤ ਕਾਰਵਾਈ ਕੀਤੀ ਜਾਏਗੀ ਪੁਲਿਸ ਦਾ ਕੀ ਕਹਿਣਾ ਤੁਸੀਂ ਵੀ ਸੁਣ ਲਓ ਉੱਥੇ ਲੜਕੀ ਹੈ ਜੀ ਲੜਕੀ ਨੇ ਸਟੇਟਮੈਂਟ ਦਿੱਤੀ ਸੀ ਬਿਆਨ ਲਖਾਇਆ ਸੀਗਾ ਜਿਹਦੇ ਬਿਹਾਵ ਤੇ ਆਪਾਂ ਤਿੰਨ ਬੰਦਿਆਂ ਦੇ ਖਿਲਾਫ 370 ਟੀ ਦਾ ਮੁਕੱਦਮਾ ਦਰਜ ਕੀਤਾ ਹੈ। ਕੀ ਬਿਆਨ ਚ ਲਿਖਾਇਆ ਜੀ ਉਹਨਾਂ ਨੇ ਲੜਕੀ ਨੇ? ਹਾਂਜੀ ਬਿਆਨ ਦੇ ਵਿੱਚ ਲੜਕੀ ਨੇ ਕੀ ਲਿਖਾਇਆ? ਬਿਆਨ ਦੇ ਵਿੱਚ ਇਹ ਲਿਖਾਇਆ ਕਿ ਉਹ ਇੱਥੇ ਪੜ੍ਹਦੀ ਹੈ ਕਾਲਜ ਦੇ ਵਿੱਚ ਤੇ ਉੱਥੇ ਤਿੰਨ ਲੜਕੇ ਆ ਰਹੇ ਜਿਹੜਾ ਹੈਗਾ ਉਹਨੂੰ ਬੁਲਾ ਕੇ ਉਹਦੇ ਨਾਲ ਜ਼ਬਰਦਸਤੀ ਕੀਤੀ ਹੈ, ਰੇਪ ਕੀਤਾ। ਇਹ ਕਾਲਜ ਦੇ ਵਿੱਚ ਹੋਇਆ। ਉਹ ਲੜਕੀ ਦੇ ਬਿਆਨ ਦੇ ਅਕੋਰਡਿੰਗ ਤਾਂ ਇਹੀ ਹੈ ਵੀ ਬਾਕੀ ਜਿਹੜਾ ਹੈਗਾ ਆਪਾਂ ਫਰਦਰ ਦੀ ਤਫਤੀਸ਼ ਕਰਾਂਗੇ ਜੋ ਵੀ ਸਾਹਮਣੇ ਆਉਂਦਾ ਉਹ ਅੱਗੇ ਕਾਰਵਾਈ ਅਮਲ ਚ ਜਾਂਦੀ ਜਾਏ ਜਿਹੜੇ ਲੜਕੇ ਨੇ ਉਹ ਵੀ ਕਾਲਜ ਦੇ ਨੇ ਜਾਂ ਕੋਈ ਹੋਰ ਨੇ ਨਹੀਂ ਇਹ ਤਫਤੀਸ਼ ਦਾ ਪਾਰਟ ਹੈ ਜੀ ਇਹਦੀ ਤਫਤੀਸ਼ ਕਰ ਰਹੇ ਆ ਅਸੀਂ ਤਫਤੀਸ਼ 'ਚ ਦੇਖਦੇ ਆ ਵੀ ਕੀ ਸਾਹਮਣੇ ਆਉਂਦਾ ਵੀ ਲੜਕੇ ਇੱਥੋਂ ਦੇ ਨੇ ਜਾਂ ਕਿਤੇ ਹੋਰ ਨੇ ਆਊਟਸਾਈਡ ਨੇ ਜੋ ਵੀ ਹੈ ਉਹ ਤਾਂ ਤੀਸ 'ਚ ਸਾਹਮਣੇ ਆ ਗਿਆ ਲੜਕੇ ਕਿੱਥੇ ਨੇ ਲੜਕੇ ਵੀ ਹਾਂ ਇੱਥੋਂ ਕਕਰਾਲੇ ਦੇ ਨੇ ਦੋ ਦੋਸ਼ੀ ਇੱਕ ਹੋਰ ਲਾਗੇ ਪਿੰਡ ਦਾ ਹੈਗਾ ਉਹ ਤਿੰਨੋਂ ਲੜਕੇ ਆਈਡੈਂਟੀਫਾਈ ਕਰਵਾਉਣਾ ਹੈ ਇਹ ਘਟਨਾ ਕਿੰਨੇ ਤਰੀਕ ਦੀ ਹੈ ਕਿੰਨੇ ਟਾਈਮ ਦੀ ਇਹ 27 ਤਰੀਕ ਦੀ ਜਿਹੜਾ ਹੈਗਾ ਲੜਕੀ ਨੇ ਬਿਆਨ ਦਿੱਤਾ ਹੈ ਉਹਦੇ ਅਕੋਰਡਿੰਗ 27 3 2024 ਦੀ ਘਟਨਾ ਹੈ ਇਹ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਨੇ ਕੱਲ ਸਾਡੇ ਕੋਲ ਆਏ ਨੇ ਕੱਲ ਬਿਆਨ ਲਖਾਇਆ ਹੈ ਔਰ ਬਿਆਨ ਖਾ ਕੇ ਨਾਜ਼ਗਰ ਦੇ ਰਿਫਾਇਰ ਦਰਜ ਕੀਤੀ ਗਈ ਹੈ ਤੇ ਅੱਗੇ ਅਸੀਂ ਕਾਰਵਾਈ ਚਲਾਈ ਹੈਗੀ ਹੈ ਇਹਨਾਂ ਦੇ ਲੈ ਲੈ ਕਿਉਂ ਹੋਏ 27 ਤਰੀਕ ਦੀ ਘਟਨਾ 9 ਦਿਨ ਬਾਅਦ ਪਰਚਾ ਦਰਜ ਹੋਇਆ ਸਾਡੇ ਕੋਲ ਕੋਈ ਡਿਲੇ ਨਹੀਂ ਹੈਗਾ ਜੀ ਲੜਕੀ ਹਾਲੇ ਆਏ ਨੇ ਸਾਡੇ ਕੋਲ ਉਹਨਾਂ ਦੇ ਉਹਨਾਂ ਦਾ ਵਰਜਨ ਹੀ ਇਹ ਹੈ ਕਿ ਲੜਕੀ ਜਿਹੜੀ ਹੈਗੀ ਆ ਉਹ ਘਬਰਾ ਗਈ ਸੀ ਡਰ ਗਈ ਸੀ ਉਹਨੇ ਕਿਸੇ ਨੂੰ ਦੱਸਿਆ ਨਹੀਂ ਹੈਗਾ ਔਰ ਇੰਨੇ ਦਿਨਾਂ ਬਾਅਦ ਜਦੋਂ ਉਹਨੇ ਆਪਣੇ ਘਰ ਦੇ ਨੂੰ ਦੱਸਿਆ ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਸਾਡੇ ਕੋਲ ਆਏ ਨੇ ਅਸੀਂ ਨਾਲ ਦੀ ਨਾਲ ਬਿਆਨ ਲੇ ਕੇ ਆਪਣੀ ਕਾਰਵਾਈ ਅੰਚ ਲੈ ਜਾਂਦੀ ਹੈ ਕੁੜੀ ਦਾ ਮੈਡੀਕਲ ਹੋ ਗਿਆ ਨਾ ਮੈਡੀਕਲ ਹੋ ਗਿਆ ਜੀ ਅੱਜ ਮੈਡੀਕਲ ਕਰਵਾ ਰਹੇ ਹਾਂ ਅਸੀਂ ਮੈਡੀਕਲ ਹੋ ਗਿਆ ਲੜਕੀ ਦਾ ਇਹ ਜਦੋਂ ਜ਼ਬਰਦਸਤੀ ਨਾਲ ਹੋਇਆਗਾ ਇਹ ਕਿੱਥੇ ਹੋਇਆਗਾ ਉਹਦੀ ਅਕੋਰਡਿੰਗ ਰੂਮ ਲੜਕੀ ਕਿੱਥੇ ਹੋਇਆਗਾ ਲੜਕੀ ਦੇ ਅਕੋਰਡਿੰਗ ਤਾਂ ਜਿਹੜਾ ਹੈਗਾ ਉੱਥੇ ਹੋਇਆ ਹੈ ਕਾਲਜ ਦੇ ਵਿੱਚ ਹੋਇਆ ਹੈ ਕਿਸੇ ਰੂਮ ਦੇ ਵਿੱਚ ਕੋਈ ਹੈਗਾ ਉੱਪਰ ਲੈ ਵਗੈਰਾ ਬਣੀ ਹੋਈ ਹੈ ਉੱਥੇ ਹੋਇਆ ਹੈ ਬਾਕੀ ਅਸੀਂ ਦੋਸ਼ੀ ਨੂੰ ਲੈ ਕੇ ਉੱਥੇ ਜਿਹੜੀ ਹੈਗੀ ਆ ਜਾ ਕੇ ਆਵਾਂਗੇ ਉੱਤੇ ਤਫ਼ਤੀਸ਼ ਤੇ ਕਰਾਂਗੇ ਉੱਥੇ ਵੀ ਕਿੱਥੇ ਹੋਇਆ ਕਿਹੜੇ ਰੂਮ 'ਚ ਹੋਇਆ ਕੀ ਹੋਇਆ ਕਾਲਜ ਦੇ ਵਿੱਚ ਹੋਇਆ ਜਾਂ ਕਿੱਥੇ ਹੋਇਆ ਜੋ ਵੀ ਹੈ ਉਹ ਬਹੁਤ ਤਫ਼ਤੀਸ਼ ਦਾ ਬਾਅਦ ਦੋ ਦੋਸ਼ੀ ਅਸੀਂ ਰਾਉਂਡ ਅਪ ਕੀਤੇ ਲੜਕਾ ਇੱਕ ਦਵਿੰਦਰ ਹੈ ਜੀ ਦਵਿੰਦਰ ਮੁੰਡਾ ਹੈਗਾ ਜਿਹੜਾ ਮੇਨ ਮੁੱਖ ਦੋਸ਼ੀ ਹੈ ਉਦੋਂ ਬਾਅਦ ਇੱਕ ਹੈਗਾ ਰਵੀਨਾ ਦਾ ਮੁੰਡਾ ਹੈ ਉਹ ਦੋਨੋਂ ਅਸੀਂ ਰਾਉਂਡ ਅਪ ਕੀਤੇ ਨੇ ਲੜਕੀ ਕਿਹੜੇ ਕਲਾਸ ਚ ਪੜਦੀ ਰਹੀ ਹੁੰਦੀ ਹੈ ਪੜ ਰਹੀ ਹੈ ਇੱਥੇ ਆਪਣਾ ਰਿਪਤਮਨ ਕਾਲਜ ਦੇ ਵਿੱਚ ਬੀ ਕਰ ਰਹੀ ਹੈ ਹਾਂ ਤੇ ਉਮਰ ਕਿੰਨੀ ਹੈ ਲੜਕੀ 18 ਸਾਲ ਤੇ 3-4 ਮਹੀਨੇ ਏਜ ਹੈ ਹਾਂਜੀ ਤੇ ਹੁਣ ਕੀ ਕਿਹੜੀ ਕਿਹੜੀ ਧਾਰਾ ਦੇ ਤਹਿਤ ਜੀ ਜਿਹੜਾ ਇਹਦੇ ਵਿੱਚ 376 ਡੀ ਲਗਾਈ ਹੈ ਜੀ ਅਸੀਂ ਜਿਹੜਾ ਤਿੰਨ ਲੜਕੇ ਵੇਲੇ ਜੋ ਤਬਰਸਤੀ ਕੀ 376 ਡੀ ਲਗਾਈ ਹੈ ਉਹਦੋਂ ਬਾਅਦ ਜਿਹੜੇ ਉਹਨੇ ਜਾਨਮਾਰੀ ਤੱਕੇ ਦਿੱਤੀਏ ਨੇ ਉਹਦੇ ਵਿੱਚ 506 ਲਾਈ ਹੈ 376 ਡੀ 506 ਦੇ ਵਿੱਚ ਮੁਕਦਮਾ ਦਰਜ ਕੀਤਾ ਸੀ ਤੁਸੀਂ ਕਾਲਜ ਚ ਗਿਓ ਦੇਖਾ ਜਾ ਕੇ ਹਾਲਾਤ ਜਿੱਥੇ ਹੋ ਸਕਦੇ ਸਨ ਹਾਂਜੀ ਹਾਂਜੀ ਅਸੀਂ ਗਏ ਆ ਉੱਥੇ ਵੀ ਅਸੀਂ ਮੌਕੇ ਤੇ ਜਾ ਕੇ ਆਏ ਆ ਉੱਥੇ ਤਫ਼ਤੀਸ਼ ਕਰ ਰਹੇ ਆ ਹੋਰ ਵੀ ਜਿਆਦਾ ਤਨਿਕਾ ਹੈਗਾ ਕੋਈ ਸੀਸੀਟੀਵੀ ਲੱਗੇ ਰਹੀ ਜਾਂ ਹੋਰ ਵੀ ਕੋਈ ਸਾਨੂੰ ਕੋਈ ਹੋਰ ਸਬੂਤ ਮਿਲਦਾ ਸਾਰੀ ਅਸੀਂ ਇਵਿਡੈਂਸ ਲੈ ਰਹੇ ਹਾਂ ਹਰ ਇੱਕ ਨੂੰ ਅਕੋਰਡਿੰਗ ਟੂ ਸਟੇਟਮੈਂਟ ਆਫ ਗਰਲ ਵਿਕਟਿਮ ਗਰਲ ਕੁੜੀ ਦੇ ਬਿਆਨ ਦੇ ਅਕੋਰਡਿੰਗ ਜਿਹੜਾ ਹੈਗਾ ਘਟਨਾ ਇਹ 12 ਵਜੇ ਦੇ 12 1 ਵਜੇ ਦੇ ਵਿਚਮੀ ਤਸਦੀਕ ਜ ਦਿਨੇ 12 ਵਜੇ ਦੇ ਵਿਚ ਵਿਚ 12 1 ਵਜੇ ਦੇ ਵਿਚ ਵਿਚ ਕੋਲ ਜਦੋਂ ਗੁੱਲਾ ਸੀ ਹਾਂਜੀ ਹਾਂ ਇੱਕ ਜਿਹੜਾ ਕੀਤ ਦਾ ਉਹ ਬਾਖੀ ਰਹੇਗਾ ਪੜ ਹਾਂਜੀ ਹਾਂਜੀ ਉਹਨੂੰ ਵੀ ਅਸੀਂ ਜਲਦੀ ਅਰੈਸਟ ਕਰ ਲਾਂਗੇ ਤਾਂ ਪੁਲਿਸ ਪ੍ਰਸ਼ਾਸਨ ਨੇ ਸਾਫ ਕੀਤਾ ਹੈ ਕਿ ਅਸੀਂ ਪਰਚਾ ਦਰਜ ਕਰਕੇ ਕਾਰਵਾਈ ਕਰਦੇ ਹਾਂ ਦੋ ਨੂੰ ਗ੍ਰਿਫਤਾਰ ਕਰ ਲਿਆ ਤੇ ਤੀਜੇ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਉੱਥੇ ਹੀ ਮੈਡੀਕਲ ਰਿਪੋਰਟ ਵਿੱਚ ਦੇਖਿਆ ਜਾਏਗਾ ਕਿ ਕੀ ਕੁਝ ਸਾਹਮਣੇ ਆਉਂਦਾ ਨਾਬਾ ਤੋਂ ਰਾਹੁਲ ਖਰਾਨਾ ਦੀ ਰਿਪੋਰਟ ਆਉਣਿਆਰ